ਕੋਈ ਗੱਲ ਨਹੀਂ ਕੀਤੀ ਮੇਰੇ ਨਾਲ। ਮੇਰੇ ਨਾਲ ਘਰੋਂ ਗਏ ਤੇ ਚੁੱਪ ਕਰਕੇ ਕੰਮ ਤੇ ਛੱਡ ਕੇ ਆ ਗਏ। ਮੈਂ ਇਹਨਾਂ ਨੂੰ ਵੇਂਹਦੀ ਰਹੀ ਤੇ ਮੈਨੂੰ ਨਹੀਂ ਲੱਭਾ।
ਗਰੀਬੀ ਬਹੁਤ ਹੀ ਵੀ 4, 5, 10 ਕੁ ਦਿਨ ਹੋ ਗਏ, ਕੰਮ ਕੁਮ ਨਹੀਂ ਮਿਲਦਾ ਇੱਕ ਉਹਨੂੰ। ਤਿੰਨ ਇਕੱਠੇ ਹੀ ਬੱਚੇ ਕੋਲ ਹੀ। ਬਾਹਰੋਂ ਆਇਆ ਕਿਤੇ ਲੈ ਕੇ ਜ਼ਹਿਰੀਲੀ ਦਵਾਈ, ਘਰਦਿਆਂ ਨੂੰ ਪਹਿਲੋਂ ਕੰਮ ਤੇ ਛੱਡ ਕੇ ਆਇਆ, ਉੱਥੋਂ ਕਿਤੇ ਲੈ ਆਇਆ ਤੇ ਆਉਂਦਿਆਂ ਹੀ ਇਹਨਾਂ ਕੰਮ ਕਰ ਲਿਆ।
ਤੇ ਫਾਦਰ ਸਾਹਿਬ ਦੀ ਪਹਿਲਾਂ ਸਾਲ 2 ਸਾਲ ਡੈਥ ਹੋ ਚੁੱਕੀ ਸੀ ਤੇ ਹਜੇ ਬਚਪਨ ਹੈਗਾ ਸੀ ਉਹਦਾ। ਜਦੋਂ ਡੈਥ ਹੋਣ ਕਾਰਨ ਉਹ ਸਾਰਾ ਜਿੰਨਾ ਵੀ ਘਰ ਦਾ ਭਾਰ ਸੀ ਉਹਦੇ ਸਿਰ ਤੇ ਪੈ ਗਿਆ। ਮਾਤਾ ਦੀ ਡੈਥ ਹੋ ਗਈ, ਇੱਕ ਉਹਨੇ ਆਪਣੀ ਸਿਸਟਰ ਦੀ ਮੈਰਿਜ ਕੀਤੀ। ਉਸ ਤੋਂ ਬਾਅਦ ਹੁਣ ਹਾਲਾਤ ਹੁਣ ਉਹਦੇ ਮਨ ਹੀ ਜਾਣਦਾ ਵੀ ਕਿੱਦਾਂ ਵਾ।
ਤੇ ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਜਦੋਂ ਖਾ ਪੀ ਕੇ ਉਹਨੇ ਆਖਿਆ ਵੀ ਮੈਂ ਆਪਣਾ ਕੰਮ ਕਰ ਲਿਆ, ਜਦ ਮੈਂ ਚੱਲਿਆ ਜੇ ਦੁਨੀਆ ਤੋਂ।
ਇਸ ਵੇਲੇ ਦੀ ਸਭ ਤੋਂ ਮੰਦਭਾਗੀ ਖਬਰ ਜੋ ਹੈ ਅਟਾਰੀ ਦੇ ਨਾਲ ਲੱਗਦੇ ਪਿੰਡ ਸ਼ਹੂਰਾ ਤੋਂ ਸਾਹਮਣੇ ਆਉਂਦੀ ਹੈ। ਤਾਂ ਅਸੀਂ ਇਸ ਵਕਤ ਉਸ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ। ਦੱਸ ਦਈਏ ਕਿ ਜੋ 25 ਸਾਲਾ ਨੌਜਵਾਨ ਲਵਪ੍ਰੀਤ ਨੇ ਆਪਣੀ ਜਿਹੜਾ ਜੀਵਨ ਲੀਲਾ ਸਮਾਪਤ ਕਰ ਲਈ। ਹਾਲਾਂਕਿ ਇਕੱਲੀ ਆਪਣੀ ਨਹੀਂ, ਆਪਣੇ ਦੋ ਛੋਟੀ ਬੱਚੀਆਂ ਦੀ ਵੀ ਜਿਹੜੀ ਨਾਲ ਜੀਵਨ ਲੀਲਾ ਜਿਹੜੀ ਆ ਸਮਾਪਤ ਕੀਤੀ ਹੈ। ਦੱਸ ਦਈਏ ਕਿ ਕਾਰੋਬਾਰ ਤੋਂ ਤੰਗ, ਕਿਉਂਕਿ ਲਵਪ੍ਰੀਤ ਜੋ ਹੈ ਲੰਬੇ ਸਮੇਂ ਤੋਂ ਇੱਕ ਮਜ਼ਦੂਰੀ ਦਾ ਕੰਮ ਕਰਦਾ ਸੀਗਾ, ਤਾਂ ਲੰਬੇ ਸਮੇਂ ਤੋਂ ਕੰਮ ਨਾ ਮਿਲਣ ਕਰਕੇ ਜਿਸ ਵੱਲੋਂ ਕਿ ਤੰਗ ਪਰੇਸ਼ਾਨ ਹੋਣ ਦੇ ਨਾਲ ਨਾਲ ਉਸ ਵੱਲੋਂ ਜਿਹੜਾ ਹੈ ਆਪਣੀ ਦੋ ਛੋਟੀਆਂ ਬੱਚੀਆਂ ਨੂੰ ਸਭ ਤੋਂ ਪਹਿਲਾਂ ਜ਼ਹਿਰ ਦੇ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਖੁਦ ਵੀ ਜਿਹੜਾ ਇਸ ਜੀਵਨ ਦੇ ਵਿੱਚ ਆਪਾਂ ਕਹਿ ਲਈਏ ਕਿ ਆਪਣੀ ਜੀਵਨ ਲੀਲਾ ਸਮਾਪਤ ਜਿਹੜੀ ਆ ਉਸ ਵੱਲੋਂ ਕਰ ਲਿੱਤੀ ਗਈ ਆ। ਤਾਂ ਘਰ ਦੇ ਵਿੱਚ ਸੱਥਰ ਜਿਹੜੇ ਨੇ ਉਹ ਵਿਛ ਚੁੱਕੇ ਨੇ। ਤਾਂ ਦੱਸ ਦਈਏ ਕਿ ਉਸ ਦੇ ਪਰਿਵਾਰ ਦੇ ਵਿੱਚ ਇੱਕ ਉਸ ਦੀ ਘਰ ਦੀ ਨਾਲ ਇੱਕ ਬੇਟਾ, ਦੋ ਬੇਟੀਆਂ ਤੇ ਖੁਦ ਉਹ ਆਪ ਰਹਿੰਦਾ ਸੀਗਾ। ਲੇਕਿਨ ਲੰਬੇ ਸਮੇਂ ਤੋਂ ਕੰਮ ਨਾ ਮਿਲਣ ਕਰਕੇ ਉਸ ਵੱਲੋਂ ਜਿਹੜਾ ਹੈ ਇਹ ਖੌਫਨਾਕ ਕਦਮ ਜਿਹੜਾ ਹੈ ਉਹ ਉਠਾਇਆ ਗਿਆ। ਤਾਂ ਇਹ ਹਾਲਾਤ ਜਿਹੜੇ ਨੇ ਉਸਦੇ ਘਰ ਦੇ ਸਾਂਝੇ ਕਰ ਰਹੇ ਹਾਂ। ਤਾਂ ਉਸਦੀ ਜਿਹੜੀ ਧਰਮ ਪਤਨੀ ਹੈ, ਤਾਂ ਉਸਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹਨਾਂ ਵੱਲੋਂ ਅੱਜ ਫੁੱਲ ਚੁਗਣ ਜੋ ਹੈ ਉੱਥੇ ਗਏ ਨੇ। ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕਾਰਨ ਰਿਹਾ ਹੈ ਜੋ ਇੰਨਾ ਖੌਫਨਾਕ ਕਦਮ, ਕਿਉਂਕਿ ਤਿੰਨ ਜਾਣਿਆਂ ਦੀ ਮੌਤ ਇੱਕੋ ਘਰ ਦੇ ਵਿੱਚ ਹੁੰਦੀ ਹੈ, ਜੋ ਕਿ ਬਹੁਤ ਮੰਦਭਾਗੀ ਗੱਲ ਹੈ। ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕੀ ਮੁੱਖ ਕਾਰਨ ਰਿਹਾ, ਉਹ ਵੀ ਤੁਹਾਡੇ ਤੱਕ ਗੱਲ ਲੈ ਕੇ ਆਉਂਦੇ ਹਾਂ। ਤਾਂ ਇਹ ਸਾਡੇ ਨਾਲ ਇੱਥੇ ਜੋ ਉਸ ਦੇ ਲਵਪ੍ਰੀਤ ਦੇ ਰਿਸ਼ਤੇਦਾਰ ਨੇ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਕਾਫੀ ਖੌਫਨਾਕ ਕਦਮ ਜੋ ਆ ਉਸ ਵੱਲੋਂ ਚੁੱਕ ਲਿੱਤਾ ਗਿਆ ਹੈ। ਤਾਂ ਸਾਡੇ ਨਾਲ ਜੋ ਉਹਨਾਂ ਦੇ ਇੱਥੇ ਪਿੰਡ ਵਾਸੀ ਜਾਂ ਰਿਸ਼ਤੇਦਾਰ ਨੇ ਉਹ ਗੱਲ ਕਰਦੇ ਆ ਉਹਨਾਂ ਨਾਲ। ਤਾਂ ਲਵਪ੍ਰੀਤ ਕਿੰਨੇ ਸਾਲਾਂ ਦਾ ਸੀਗਾ, ਤਾਂ ਕੀ ਹਾਲਾਤ ਸੀਗੇ ਘਰ ਦੇ?
26 ਸਾਲਾਂ ਦਾ ਹੈ ਜੀ। ਤੇ ਗਰੀਬੀ ਬਹੁਤ ਹੀ ਵੀ 4, 5, 10 ਕੁ ਦਿਨ ਹੋ ਗਏ, ਕੰਮ ਕੁਮ ਨਹੀਂ ਮਿਲਦਾ ਇੱਕ ਉਹਨੂੰ।
ਤੇ ਸ਼ਾਇਦ ਉਹਦੇ ਕਰਕੇ ਵੀ ਹੋ ਸਕਦਾ ਵੀ ਇਹ ਕੰਮ ਕਦਮ ਚੁੱਕਿਆ ਹੋਵੇ ਉਹਨੇ।
ਦਿਹਾੜੀ ਕਰਦਾ ਸੀਗਾ?
ਦਿਹਾੜੀ ਕਰਦਾ ਸੀ।
ਹਾਂ, ਮਜ਼ਦੂਰੀ ਕਰਦਾ।
ਹਾਂ, ਹਾਂਜੀ।
ਤਾਂ ਪਹਿਲਾਂ ਉਹਨੇ ਜਦੋਂ ਸੁਸਾਈਡ ਕੀਤੀ ਆ, ਉਸ ਤੋਂ ਪਹਿਲਾਂ ਆਪਣੀ ਬੱਚਿਆਂ ਨੂੰ ਮਾਰਿਆ?
ਪਤਾ ਨਹੀਂ, ਇੰਨਾ ਪਤਾ ਨਹੀਂ, ਨਾਲ ਹੀ ਕਿਤੇ ਤਿੰਨ ਇਕੱਠੇ ਹੀ ਬੱਚੇ ਕੋਲ ਹੀ।
ਬੱਚੇ ਹੈਗੇ ਤਿੰਨੇ ਹੀ ਤੇ ਬੱਚੇ ਬਾਹਰ ਖੇਡਦੇ ਨਾ ਲੈ ਗਿਆ।
ਬਾਹਰੋਂ ਆਇਆ ਕਿਤੇ ਲੈ ਕੇ ਜ਼ਹਿਰੀਲੀ ਦਵਾਈ, ਘਰਦਿਆਂ ਨੂੰ ਪਹਿਲਾਂ ਕੰਮ ਤੇ ਛੱਡ ਕੇ ਆਇਆ, ਉੱਥੋਂ ਕਿਤੇ ਲੈ ਆਇਆ ਤੇ ਆਉਂਦਿਆਂ ਹੀ ਇਹਨਾਂ ਕੰਮ ਕਰ ਲਿਆ ਕੋਈ ਜ਼ਹਿਰੀਲੀ।
ਬੱਚੀਆਂ ਕਿੰਨੇ ਸਾਲਾਂ ਦੀਆਂ ਸੀ?
ਬੱਚੀ ਇੱਕ 7 ਕੁ ਸਾਲ ਦੀ ਤੇ ਇੱਕ 4-5 ਸਾਲ ਦੀ।
1 4 5 ਸਾਲ।
ਹਾਂਜੀ।
ਤਾਂ ਕਾਫੀ ਮਾੜੇ ਹਾਲਾਤ ਸੀਗੇ।
ਹਾਂਜੀ, ਬੜੇ ਮਾੜੇ ਚ ਮਾਰੇ ਆ।
ਬੜੇ ਮਾੜੇ ਹਾਲਾਤ ਜੀ, ਗਰੀਬੀ ਦੇ ਕਰਕੇ ਆ ਮੇਰੇ ਹਿਸਾਬ ਨਾਲ ਹੋਇਆ, ਕਿਉਂਕਿ ਜਿੱਥੋਂ ਤੱਕ ਉਹਨੂੰ ਕੋਈ ਦਿਹਾੜੀ ਦਿਹੂੜੀ ਨਹੀਂ ਮਿਲਦੀ।
ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਸਾਲ 2 ਸਾਲ ਡੈਥ ਹੋ ਚੁੱਕੀ ਸੀ ਤੇ ਹਜੇ ਬਚਪਨ ਹੈਗਾ ਸੀ ਉਹਦਾ। ਜਦੋਂ ਡੈਥ ਹੋਣ ਕਾਰਨ ਉਹ ਸਾਰਾ ਜਿੰਨਾ ਵੀ ਘਰ ਦਾ ਭਾਰ ਸੀ ਉਹਦੇ ਸਿਰ ਤੇ ਪੈ ਗਿਆ। ਮਾਤਾ ਦੀ ਡੈਥ ਹੋ ਗਈ, ਇੱਕ ਉਹਨੇ ਆਪਣੀ ਸਿਸਟਰ ਦੀ ਮੈਰਿਜ ਕੀਤੀ। ਉਸ ਤੋਂ ਬਾਅਦ ਹੁਣ ਹਾਲਾਤ ਹੁਣ ਉਹਦੇ ਮਨ ਹੀ ਜਾਣਦਾ ਵੀ ਕਿੱਦਾਂ ਵਾ। ਮੇਰਾ ਤਾਂ ਚਲੋ ਸਾਡਾ ਭਤੀਜਾ ਹੀ ਲੱਗਦਾ ਸੀ ਤੇ ਸਮੇਂ ਦੇ ਨਾਲ ਉਹਨੂੰ ਕੰਮਕਾਰ ਵੀ ਨਹੀਂ ਮਿਲ ਰਿਹਾ। ਪਹਿਲਾਂ ਸਕੂਲ 'ਚ ਬੱਚੇ ਖੜਦਾ, ਆਟੋ ਵਗੈਰਾ ਵਿਕ ਗਿਆ ਉਹਦਾ ਤੇ ਕਰੇ ਹੋ ਸਕਦਾ ਉਹਨੂੰ ਪਰੇਸ਼ਾਨੀ ਵੀ ਲੈ ਗਿਆ। ਹੁਣ ਉਹਦੇ ਬਾਰੇ ਦਿਲ ਦੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਤੇ ਇਸ ਕਰਕੇ ਉਹਨੇ ਆਪਣੀ ਖੁਦਕੁਸ਼ੀ ਵਿਚਾਰੇ ਨੇ।
ਟੈਨਸ਼ਨ ਲੈ।
ਘਰਦਿਆਂ ਨੂੰ ਕਦੋਂ ਪਤਾ ਲੱਗਾ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਸਨੇ ਆਹ ਕਦਮ ਚੁੱਕਿਆ?
ਇਹ ਤੇ ਘਰਦਿਆਂ ਨੂੰ ਤੇ ਪਤਾ ਉਦੋਂ ਲੱਗਾ ਜਦੋਂ ਉਸ ਤੜਫ ਰਿਹਾ ਸੀ ਅੰਦਰ। ਫਿਰ ਇਹਨਾਂ ਨੇ ਪਤਾ ਕੀਤਾ ਵੀ ਹਾਂ ਵੀ ਇਹਨਾਂ ਨੂੰ ਚੁੱਕ ਕੇ ਜਦੋਂ ਹਸਪੀਟਲ ਖੜਿਆ ਤੇ ਬਾਅਦ ਚ ਪਤਾ ਲੱਗਾ ਵੀ ਨਹੀਂ ਇਹ ਕੰਮ ਕੀਤਾ ਹੈਗਾ। ਇਹਨਾਂ ਨੂੰ ਕੋਈ ਪਤਾ ਨਹੀਂ ਇਸ ਬਾਰੇ ਵੀ ਇਹ ਕੰਮ ਇਹਨਾਂ ਕਦਮ ਚੁੱਕ ਸਕਦਾ ਹੈ।
ਤੁਸੀਂ ਘਰ ਸੀਗੇ ਉਸ ਵੇਲੇ?
ਇਹ ਚਾਚਾ ਜੀ ਇਹਨਾਂ ਦੇ।
ਹਾਂਜੀ, ਮੈਂ ਘਰ।
ਕੀ ਹਾਲਾਤ ਕੀ ਸੀਗੇ ਉਸ ਵੇਲੇ?
ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਬਾਹਰੋਂ ਆਇਆ ਤੇ ਅੰਦਰ ਗੁੱਡੀਆਂ ਨੂੰ ਆਵਾਜ਼ ਮਾਰ ਕੇ ਲੈ ਗਿਆ, ਆ ਜਾਓ ਪੁੱਤ ਆਪਾਂ ਲੰਮੇ ਪਈਏ। ਤੇ ਸਾਨੂੰ ਕੀ ਪਤਾ ਵੀ ਅੱਗੇ ਵੀ ਲੰਮੇ ਪੈਂਦੇ ਸੀ ਵੀ ਇਹ ਕੰਮ ਕਰ ਲੈਣਾ ਇਹਨਾਂ। ਤੇ ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਜਦੋਂ ਖਾ ਪੀ ਕੇ ਉਹਨੇ ਆਖਿਆ ਵੀ ਮੈਂ ਆਪਣਾ ਕੰਮ ਕਰ ਲਿਆ, ਜਦੋਂ ਮੈਂ ਚੱਲਿਆ ਜਾਂ ਦੁਨੀਆ ਤੋਂ।
ਐਂਡ ਤੇ ਇੰਨੀ ਗੱਲ ਕਰਕੇ ਗਿਆ।
ਹਾਂ, ਮੈਂ ਦੁਨੀਆ ਤੋਂ ਚੱਲਿਆ ਜੀ।
ਤਾਂ ਉਸ ਤੋਂ ਬਾਅਦ ਹਸਪੀਟਲ ਖੜਿਆ ਤਾਂ ਪਹਿਲੇ ਡੈਥ ਹੋ ਗਈ ਸੀਗੀ।
ਹਾਂ, ਹਾਂਜੀ, ਉੱਥੇ ਹੋ ਗਈ ਹਸਪਤਾਲ, ਉੱਥੇ ਹੋ ਗਈ।
ਹਾਂਜੀ, ਐਡਮਿਟ ਜਦੋਂ ਪਹੁੰਚੇ ਉੱਥੇ ਡੈਥ।
ਇਹ ਦੇਖ ਸਕਦੇ ਹੋ ਕਿ ਜੋ ਪਿੰਡ ਵਾਸੀ ਨੇ ਜਾਂ ਰਿਸ਼ਤੇਦਾਰ ਨੇ, ਉਹਨਾਂ ਵੱਲੋਂ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਆਪਾਂ ਤੁਹਾਨੂੰ ਉਸਦੇ ਜੋ ਮਿਸਿਸ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਕਾਫੀ ਮਾੜਾ ਤੇ ਖੌਫਨਾਕ ਕਦਮ ਜੋ ਹੈ ਲਵਪ੍ਰੀਤ ਵੱਲੋਂ ਚੱਕਿਆ ਗਿਆ। 26 ਸਾਲ ਦੇ ਕਰੀਬ ਜਿਹੜੀ ਉਮਰ ਸੀਗੀ, ਮਿਹਨਤ ਮਜ਼ਦੂਰੀ ਦਾ ਕੰਮ ਜਿਹੜਾ ਕਰਦਾ ਸੀਗਾ। ਤਾਂ ਜੋ ਪਿੰਡ ਵਾਸੀ ਨੇ ਜਾਂ ਉਸਦੇ ਮਿਸਿਸ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਹਾਲਾਤ ਜਿਹੜੇ ਨੇ ਕਾਫੀ ਨਾਜ਼ੁਕ ਨੇ ਇਸ ਵੇਲੇ ਦੇ ਪਰਿਵਾਰ ਦੇ। ਤਾਂ ਗੱਲ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕੀ ਹਾਲਾਤ ਸੀਗੇ ਘਰ ਦੇ, ਉਹਨਾਂ ਦੇ ਮਿਸਿਸ ਤੋਂ ਜਾਣਦੇ ਹਾਂ ਕਿ ਲਵਪ੍ਰੀਤ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਜਾਂ ਜਿਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਕਿੱਦਾਂ ਦੀਆਂ ਗੱਲਾਂ ਕਰਦਾ ਸੀ ਘਰ ਦੇ ਵਿੱਚ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਉੱਤੇ ਕੀ ਕਹਿਣਾ ਹੈ। ਤਾਂ ਉਸਦੇ ਪਰਿਵਾਰ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਦੇਖ ਸਕਦੇ ਹੋ ਰੋ ਰੋ ਕੇ ਬੁਰਾ ਹਾਲ ਇਸ ਵਕਤ ਪਰਿਵਾਰ ਦਾ ਹੋ ਚੁੱਕਿਆ ਹੈ। ਤਾਂ ਲਵਪ੍ਰੀਤ ਦੇ ਜੋ ਧਰਮ ਪਤਨੀ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਕੀ ਹੋਇਆ ਸੀ ਜੀ ਲਵਪ੍ਰੀਤ ਨੂੰ? ਕਿਉਂਕਿ ਜਦੋਂ ਦੱਸਿਆ ਜਾ ਰਿਹਾ ਤੁਹਾਨੂੰ ਕੰਮ ਤੇ ਛੱਡਣ ਤੋਂ ਪਹਿਲਾਂ ਕੋਈ ਗੱਲਬਾਤ ਕੀਤੀ ਗਈ ਸੀ ਉਸ ਵੱਲੋਂ?
ਕੋਈ ਗੱਲ ਨਹੀਂ ਕੀਤੀ ਮੇਰੇ ਨਾਲ। ਮੇਰੇ ਨਾਲ ਘਰੋਂ ਗਏ ਤੇ ਚੁੱਪ ਕਰਕੇ ਕੰਮ ਤੇ ਛੱਡ ਕੇ ਆ ਗਏ। ਮੈਂ ਇਹਨਾਂ ਨੂੰ ਵੇਂਦੀ ਰਹੀ ਤੇ ਮੈਨੂੰ ਨਹੀਂ ਲੱਭਾ। ਮੈਂ ਫੋਨ ਲਾ ਕੇ ਪੁੱਛਿਆ, ਮੈਂ ਅਟਾਰੀ ਕੀ ਲੈਣ ਆਇਆ? ਆਂਦਾ ਮੈਂ ਕੰਮ ਦਾ ਪਤਾ ਕਰਨ ਆਇਆ ਤੇ ਕੰਮ ਵਾਲੇ ਆਂਦੇ ਬੰਦੇ ਪੂਰੇ ਹੋ ਗਏ, ਨਹੀਂ ਤੈਨੂੰ ਕੰਮ ਮਿਲਣਾ। ਉਤੋਂ ਆ ਗਿਆ, ਮੈਂ ਲੱਭਦੀ ਰਹੀ, ਮੈਨੂੰ ਕਿਤੇ ਨਾ ਦਿਖਿਆ, ਮੈਨੂੰ ਕਿਤੇ ਨਾ ਦਿਖਿਆ। 12-13 ਦਿਨ ਹੋ ਗਏ, ਘਰ ਵੇਲਾ ਸੀ, ਇਹਨੂੰ ਕੰਮ ਨਹੀਂ ਸੀ ਮਿਲਦਾ, ਇਹਨੂੰ ਕੰਮ ਨਹੀਂ ਸੀ ਮਿਲਦਾ।
ਬੱਚੀਆਂ ਵੀ ਦੋ ਨਾਲ
ਸਾਡੀ ਗਣੀ ਦਾ ਜਸਪ੍ਰੀਤ, ਛੋਟੀ ਦਾ ਵੀਰਪਾਲ।
ਵੀ ਉਸੇ ਘਰ 'ਚ ਰਹਿੰਦੇ ਸੀ?
ਮੈਂ ਭੂਆ ਵੀਰ ਜੀ ਉਹਦੀ। ਮੇਰਾ ਭਤੀਆ ਕੋਈ ਚੰਗਾ ਭਲਾ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਜਾਂ ਕਿਸੇ ਨਾਲ ਕੋਈ ਲੜਿਆ ਹੋਵੇ ਸਾਨੂੰ ਕੋਈ ਦੱਸਦਾ ਵੀ ਭੂਆ ਮੇਰੀ ਇਹਦੇ ਨਾਲ ਗੱਲ ਹੋਈ ਆ ਜਾਂ ਇਹਨਾਂ ਲੜਿਆ ਜਾਂ ਘਰ ਦੀ ਨਾਲ ਲੜਿਆ, ਕੋਈ ਗੱਲਬਾਤ ਨਹੀਂ ਇਹੋ ਜਿਹੀ ਹੈਗੀ। ਘਰ ਦੀ ਨੂੰ ਸਵੇਰੇ ਕੰਮ ਤੇ ਖੜਿਆ, ਅਟਾਰੀ ਦੋਵੇਂ ਜੀ ਗਏ ਆ, ਬੱਚਿਆਂ ਨੂੰ ਘਰ ਛੱਡ ਗਿਆ ਏ। ਜਦੋਂ ਘਰੇ ਵਾਪਸ ਆਇਆ, ਇਹ ਵਿਚਾਰੀ ਫੋਨ ਫਾਨ ਲਾਉਂਦੀ ਰਹੀ, ਇਹਨਾਂ ਦਾ ਮੈਨੂੰ ਕੰਮ ਨਹੀਂ ਮਿਲਿਆ। ਟੈਂਟ ਵਾਲਿਆਂ ਦੇ ਨਾਲ ਗਿਆ, ਉਹਨਾਂ ਦੇ ਬੰਦੇ ਪੂਰੇ ਹੋ ਗਏ। ਉਹਨਾਂ ਆਖਿਆ ਵੀ ਸਾਡੇ ਬੰਦੇ ਪੂਰੇ ਹੋ ਗਏ, ਨਹੀਂ ਰੱਖਣਾ। ਕਿਹਦਾ ਕੀ ਸੋਚਿਆ ਵੀ ਮੈਨੂੰ ਅੱਜ ਵੀ ਜਵਾਬ ਮਿਲ ਗਿਆ ਕੰਮ ਤੋਂ। ਮੁੜ ਕੇ ਘਰੇ ਆਇਆ, ਬੱਚਿਆਂ ਨੂੰ ਵੀ ਪਤਾ ਨਹੀਂ ਵੀ ਕੀ ਦੇਤਾ ਤੇ ਆਪ ਵੀ ਖਾ ਲਿਆ। ਮੁੜ ਕੇ ਲਟ ਪਟਾਣਾ ਵਿਚਾਰਾ ਹੋ ਗਿਆ ਏ। ਡਿੱਗਦੇ ਡੁੱਗਦੇ ਫਿਰਨ ਵਿਚਾਰਿਆਂ ਵੇਖ ਲਿਆ, ਆਂਢ ਗੁਆਂਢ ਨੂੰ ਕਿਸੇ ਨੇ ਫੋਨ ਕਰਤਾ। ਮੁੜ ਕੇ ਵਿਚਾਰੇ ਸਾਡਾ ਪਿੰਡ ਹੀ ਲੱਦ ਕੇ ਲੈ ਗਿਆ। ਪਿਓ ਵੀ ਨਹੀਂ ਹੈਗਾ, ਮਾਂ ਵੀ ਨਹੀਂ ਹੈਗਾ। ਪਿਓ ਵੀ ਕੈਂਸਰ ਦਾ ਮਰੀਜ਼ ਹੀ, 10 ਲੱਖ ਰੁਪਇਆ ਲਾ ਕੇ ਕਰਜ਼ਾ ਤਾਂ ਵੀਰ ਜੀ ਉਹ ਹੀ ਨਹੀਂ ਲੱਥਾ ਸਾਡਾ ਜੇ, ਉਹ ਵੀ ਨਹੀਂ ਸਾਡਾ ਬਚਿਆ, ਭਰਾ ਵੀ ਨਹੀਂ ਬਚਿਆ। ਗਾੜੂਏ ਵੀ ਹੁਣ ਜਵਾਬ ਦੇ ਗਿਆ ਸਾਨੂੰ, ਬੱਚੇ ਵੀ ਲੈ ਗਿਆ, ਸਾਡਾ ਘਰ ਹੀ ਬਰਬਾਦ ਹੋ ਗਿਆ, ਕੋਈ ਨਹੀਂ ਰਹਿ ਗਿਆ। ਇੱਕ ਮਾਂ ਪੁੱਤ ਕੀ ਕਰਨਗੇ ਵਿਚਾਰੇ, 3 ਸਾਲਾਂ ਦਾ ਬੱਚਾ ਸਾਰਾ ਜੀ।
ਤੁਹਾਡੇ ਨਾਲ ਕੋਈ ਗੱਲ ਕੀਤੀ ਸੀਗੀ ਇਸ ਵੱਲੋਂ, ਲਵਪ੍ਰੀਤ ਵੱਲੋਂ ਕੋਈ ਗੱਲ ਕੀਤੀ ਗਈ ਹੋਵੇ ਕਿ ਹਾਲਾਤ ਮਾੜੇ ਆ ਜਾਂ?
ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਉਹਦੀਆਂ ਢਿੱਡ 'ਚ ਢਿੱਡ 'ਚ ਹੀ ਲੈ ਗਿਆ। ਅੰਦਰੇ ਅੰਦਰ ਘੁੱਟਦਾ ਰਿਹਾ, ਪਰ ਮੈਨੂੰ ਉਹਨੇ ਦੁੱਖ ਨਹੀਂ ਸੀ ਦੱਸਿਆ। ਅੰਦਰੇ ਅੰਦਰ ਘੁੱਟਦਾ ਰਿਹਾ, ਮੈਨੂੰ ਦੁੱਖ ਨਹੀਂ ਸੀ ਦੱਸਿਆ। ਨਾ ਮੇਰੀ ਸੱਸ ਤੇ ਨਾ ਮੇਰਾ ਸਹੁਰਾ, ਮੈਂ ਇਕੱਲੀ ਤੇ ਮੇਰਾ ਪੁੱਤ ਰਹਿ ਗਿਆ, ਮੇਰਾ ਕੋਈ ਆਸਰਾ ਨਹੀਂ ਰਹਿ ਗਿਆ। ਮੈਂ ਆਪਣਾ ਬੱਚਾ ਕਿੱਥੋਂ ਪੜ੍ਹਾਊਂ ਤੇ ਕਿੱਥੋਂ ਲਿਖਾਊਂਗੀ? ਮੇਰਾ ਪੁੱਤ ਕੱਲਾ ਗੰਦੀ ਬਰੂਈ ਲੱਗਦਾ। ਮੇਰੇ ਬੱਚੇ ਦੀ ਪਰਵਰਿਸ਼ ਵਾਸਤੇ ਮੇਰੇ ਕੋਲ 1 ਰੁਪਿਆ ਵੀ ਨਹੀਂ ਹੈਗਾ।
ਮੇਰੇ ਕੋਲ ਕੋਈ ਮੈਂ ਨਹੀਂ ਹੈਗਾ ਮੇਰੇ ਬੱਚੇ ਦੀ ਦੇਖਭਾਲ ਕਰਨ।
ਸਕਦੇ ਹੋ ਕਿ ਕਿੰਨੇ ਮਾੜੇ ਹਾਲਾਤ ਪਰਿਵਾਰ ਦੇ ਇਸ ਵਕਤ ਦੇ ਬਣੇ ਨੇ। ਹਾਲਾਂਕਿ ਪੂਰੇ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਹੈ, ਕਿਉਂਕਿ ਦੋ ਛੋਟੀਆਂ ਬੱਚੀਆਂ ਦੇ ਨਾਲ ਉਸਦੇ ਬਾਪ ਵੱਲੋਂ ਜਦੋਂ ਆਤਮ ਹੱਤਿਆ ਕਰ ਲਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਕਾਫੀ ਮਾੜੇ ਹਾਲਾਤ ਇਸ ਘਰ ਦੇ ਹੁੰਦੇ ਨੇ, ਕਿਉਂਕਿ ਦੱਸਿਆ ਜਾ ਰਿਹਾ ਲੰਬੇ ਸਮੇਂ ਤੋਂ ਕੰਮ ਨਾ ਮਿਲਣ ਕਰਕੇ ਜਦੋਂ ਉਸ ਵੱਲੋਂ ਆਪਣਾ ਇਹ ਖੌਫਨਾਕ ਕਦਮ ਚੁੱਕਿਆ ਗਿਆ ਤਾਂ ਇਹ ਹਾਲਾਤ ਉਸ ਪਿੰਡ ਦੇ, ਉਸ ਘਰ ਦੇ ਸਾਂਝੇ ਕੀਤੇ ਨੇ ਕਿ ਸ਼ਹੌਰਾ ਪਿੰਡ ਜੋ ਹੈ, ਜੋ ਕਿ ਅਟਾਰੀ ਦੇ ਨਾਲ ਲੱਗਦਾ ਹੈ, ਤਾਂ ਇਸ ਦੇ ਵਿੱਚ ਇੱਕ ਬਾਪ ਵੱਲੋਂ ਆਪਣੇ ਹੀ ਦੋਨਾਂ ਧੀਆਂ ਨੂੰ ਮਾਰ ਕੇ ਖੁਦ ਜਿਹੜਾ ਸੁਸਾਈਡ ਕਰ ਲਿੱਤੀ ਗਈ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਤੁਸੀਂ ਵੇਖ ਸਕਦੇ ਹੋ ਇਹ ਜੋ ਬੇਟਾ ਹੈ, ਇਹ ਲਵਪ੍ਰੀਤ ਦਾ ਬੇਟਾ ਹੈ। ਤਾਂ ਹਾਲਾਂਕਿ ਜੋ ਲਵਪ੍ਰੀਤ ਦੇ ਧਰਮ ਪਤਨੀ ਨੇ, ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਜੋ ਘਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਗੁਜ਼ਾਰਾ ਕਰਨ ਦੇ ਹਾਲਾਤ ਵੀ ਨਹੀਂ ਹੈਗੇ। ਲੇਕਿਨ ਅਸੀਂ ਵੀ ਆਸ ਕਰਦੇ ਹਾਂ ਕਿਤੇ ਨਾ ਕਿਤੇ ਸਰਕਾਰ ਜੋ ਹੈ ਇਹਨਾਂ ਦੀ ਕੋਈ ਮਦਦ ਕਰ ਸਕੇ ਤਾਂ ਜੋ ਇਹਨਾਂ ਦੇ ਘਰ ਦੇ ਹਾਲਾਤ ਵੀ ਠੀਕ ਹੋ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਤਿੰਨ ਜ਼ਿੰਦਗੀਆਂ ਜਿਹੜੀਆਂ ਨੇ ਇਸ ਪਿੰਡ ਦੇ ਵਿੱਚ ਉਹ ਬਰਬਾਦ ਹੋਈਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, jagbani ਟੀਵੀ, ਪਿੰਡ ਸ਼ਹੂਰਾ।